ਪਟਿਆਲਾ ਦੇ ਵਿੱਚ ਇੱਕ ਦੁਕਾਨਦਾਰ ਤੇ acid attack ਹੋਇਆ ਹੈ। ਘਟਨਾ 4 ਜਨਵਰੀ 2024 ਤੜਕਸਾਰ ਦੀ ਹੈ। ਸਨੌਰ ਬਾਜ਼ਾਰ ਦੇ ਵਿੱਚ ਦੁਕਾਨਦਾਰ ਨਿਖਿਲ ਸਿੰਗਲਾ ਆਪਣੀ ਦੁਕਾਨ ਤੇ ਬੈਠਾ ਸੀ। 2 ਅਣਪਛਾਤੇ ਨੌਜਵਾਨ ਆਏ ਤੇ ਉਸ ਉੱਪਰ ਤੇਜ਼ਾਬ ਸੁੱਟ ਕੇ ਫਰਾਰ ਹੋ ਗਏ। ਤੇਜ਼ਾਬ ਦੇ ਨਾਲ ਦੁਕਾਨਦਾਰ ਨਿਖਿਲ ਸਿੰਗਲਾ ਬੁਰੀ ਤਰ੍ਹਾਂ ਝੁਲਸ ਗਿਆ, ਜਿਸ ਨੂੰ ਸਾਥੀ ਦੁਕਾਨਦਾਰ ਤੁਰੰਤ ਹਸਪਤਾਲ ਲੈ ਕੇ ਪਹੁੰਚੇ ਨੇ। ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਉੱਥੇ ਹੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਲੱਗਦਾ ਮਾਮਲਾ ਕੀ ਹੈ?
ਮੇਰਾ ਭਤੀਜਾ ਜੀ।
ਮਾਮਲਾ ਕੀ ਹੈ?
ਮਾਮਲਾ ਸਾਨੂੰ ਤਾਂ ਕੁਝ ਨਹੀਂ ਪਤਾ ਜੀ। ਦੋ ਜਣੇ ਆਏ ਹੈ, ਉਹ ਮੂੰਹ ਲਪੇਟੇ ਹੋਏ ਉਹਨਾਂ ਨੇ। ਉਹ ਪਹਿਲਾਂ ਅੱਗੇ ਲੰਘੇ, ਫਿਰ ਵਾਪਸ ਆਏ, ਮੁੰਡੇ ਤੋਂ ਕੁਝ ਮੰਗਿਆ ਉਹਨਾਂ ਨੇ, ਫਿਰ ਤੇਜ਼ਾਬ ਗੇਰ ਕੇ ਭੱਜ ਗਏ।
ਮੁੰਡੇ ਦਾ ਨਾਮ ਕੀ ਹੈ ਤੇ ਕੀ ਕੰਮ ਕੀ ਕਰ, ਕੰਮ ਕੀ ਕਰ?
ਨਿਖਿਲ ਸਿੰਗਲਾ। ਲੋਹੇ ਦਾ ਕੰਮ ਹੈ ਜੀ।
ਹਾਰਡਵੇਅਰ ਦੀ ਦੁਕਾਨ।
ਹਾਂਜੀ।
ਕਿਹੜੀ ਜਗ੍ਹਾ ਤੇ ਸਰ?
ਸਨੌਰ।
ਤੁਹਾਨੂੰ ਕੀ ਇਹਨੂੰ ਕਿਉਂ ਤੇਜ਼ਾਬ ਗਿਰਨ ਦਾ ਮਤਲਬ ਕੀ?
ਸਾਨੂੰ ਤਾਂ ਪਤਾ ਹੀ ਨਹੀਂ ਜੀ।
ਕੋਈ ਲੜਾਈ ਪੁਰਾਣੀ ਰੰਜਿਸ਼ ਵਗੈਰਾ?
ਕਿਸੇ ਨਾਲ ਵੀ ਬੋਲਦੇ ਨਹੀਂ, ਕਿਸੇ ਨਾਲ ਇਹ ਝਗੜਾ ਨਹੀਂ ਕਰਦਾ ਕਿਸੇ ਨਾਲ, ਦੁਕਾਨ ਤੇ ਬੈਠਦਾ ਸਾਰਾ ਦਿਨ।
ਇਕੱਲੇ ਸੀ ਉਸ ਟਾਈਮ ਦੁਕਾਨ ਤੇ?
ਇਕੱਲਾ ਹੀ ਸੀਗਾ ਜੀ।
ਕਿੰਨੇ ਦੋ ਲੋਕ ਆਏ ਸੀ?
ਦੋ ਆਏ ਸੀਗੇ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਿਓ? ਕਿੱਦਾਂ ਕੰਡੀਸ਼ਨ ਕਿੱਦਾਂ ਤੇ ਕਿੱਦਾਂ ਦੀ ਕਾਰਵਾਈ ਦੀ ਮੰਗ,
ਹਾਲੇ
ਟ੍ਰੀਟਮੈਂਟ ਚੱਲ ਰਿਹਾ ਤਾਂ
ਟ੍ਰੀਟਮੈਂਟ ਚੱਲ ਰਿਹਾ ਜੀ ਹਾਲੇ।
ਕਿੱਦਾਂ ਦੀ ਕਾਰਵਾਈ ਦੀ ਮੰਗ ਕਰਿਓ?
ਕਾਰਵਾਈ ਅਸੀਂ ਮੰਗਦੇ ਹਾਂ ਜੀ ਪੂਰੀ, ਫੜੇ ਜਾਣ ਬੰਦੇ।
ਪ੍ਰਸ਼ਾਸਨ ਤੋਂ ਇਨਸਾਫ ਮੰਗੇ ਵੀ ਬੰਦੇ ਫੜੀ, ਕੱਲ੍ਹ ਨੂੰ ਕਿਸੇ ਹੋਰ ਤੇ ਵੀ ਧੱਕਾ ਕਰਨਗੇ ਆ ਕੇ। ਸਾਡੀ ਦੁਕਾਨ ਵੀ ਨਾਲ ਪੈਂਦੀ ਉਹਦੇ।
ਇੱਕ ਮਿੰਟ ਭਾਜੀ, ਕੀ ਨਾਮ ਹੈ?
ਮੇਰਾ ਪ੍ਰਵੀਨ ਕੁਮਾਰ ਜੀ।
ਪ੍ਰਵੀਨ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਮੇਰੀ ਨਾਲ ਹੀ ਸ਼ੋਪ ਦੀ।
ਇਹ ਮਾਮਲਾ ਕੀ ਹੈ ਪਿੰਡ?
ਬਸ ਸਵੇਰੇ ਸਵੇਰੇ ਦੁਕਾਨ ਤੇ ਨਾ ਮੈਂ ਤਾਂ ਅਜੇ ਸੀਗਾ ਨਹੀਂ, ਆਇਆ ਨਹੀਂ ਸੀ, ਰਸਤੇ 'ਚ ਸੀਗਾ ਤੇ ਦੋ ਲੜਕੇ ਕਹਿੰਦੇ ਆਏ ਆ ਇਹਦੀ ਦੁਕਾਨ ਤੋਂ ਪਹਿਲਾਂ ਅੱਗੇ ਲੰਘ ਕੇ ਗਏ, ਫਿਰ ਵਾਪਸ ਵੇਲੇ ਕੋਈ ਚੀਜ਼ ਮੰਗੀ ਤੇ ਤੇਜ਼ਾਬ ਗਿਰ ਕੇ ਫਟਾਫਟ ਭੱਜ ਗਏ।
ਤੁਹਾਡੇ ਬੇਟੇ ਨੂੰ ਕਿਉਂ ਟਾਰਗੇਟ ਲਿਆ? ਕੋਈ ਵਜ੍ਹਾ ਰੰਜਿਸ਼ ਵਗੈਰਾ, ਕੁਝ ਲੜਾਈ ਝਗੜਾ?
ਸਰ ਮੇਰਾ ਬੇਟਾ ਨਹੀਂ, ਮੇਰਾ ਦੋਸਤ ਹੀ ਹੈ ਜੀ ਇਹ। ਨਾਲ ਦੁਕਾਨ ਆ ਸਾਡੀ ਉਹਨਾਂ ਦੇ।
ਟਾਰਗੇਟ ਕਿਉਂ ਕੀਤਾ ਗਿਆ?
ਪਤਾ ਨਹੀਂ ਕੋਈ ਕਿਸੇ ਨੂੰ ਸਾਨੂੰ ਕੁਝ ਪਤਾ ਨਹੀਂ ਕਿਹਦੇ ਪਿੱਛੇ ਕੋਈ ਲੜਾਈ ਝਗੜਾ ਲੜਦਾ ਕੁਛ ਨਾ ਹੈ ਹੀ ਨਹੀਂ, ਮੁੰਡਾ ਬਹੁਤ ਸਾਊ ਹੈ।
ਕੋਈ ਲੜਾਈ ਝਗੜਾ ਕਦੀ?
ਪਤਾ ਨਹੀਂ ਕਿਹੜੀ ਕਿਸੇ ਨੇ ਕਿਸ ਤਰ੍ਹਾਂ ਦੀ ਕੋਈ ਰੰਜਿਸ਼ ਕੱਢੀ ਹੈ, ਤਾਂ ਹੁਣ ਪੁਲਿਸ ਕਾਰਵਾਈ ਤੋਂ ਪਤਾ ਲੱਗੂਗਾ, ਪ੍ਰਸ਼ਾਸਨ ਹੀ ਦੱਸੂਗਾ ਜੀ।
ਪੁਲਿਸ ਨੂੰ ਕੰਪਲੇਨ ਦਿੱਤੀ ਹੈ?
ਹਾਂ, ਪੁਲਿਸ SHO Sanaur ਆ ਰਹੇ ਆ ਜੀ ਇਹ, ਤੇ ਉਹਨਾਂ ਮੁੰਡਿਆਂ ਕੋਲ ਮੋਬਾਈਲ ਵੀ ਸੀਗੇ, ਬਾਕੀ ਲੋਕੇਸ਼ਨ ਤੋਂ ਪਤਾ ਲੱਗ ਜੂਗਾ ਜੀ ਕਿਹੜੇ ਕਿਹੜੇ ਬੱਚੇ ਸੀ, ਮੁੰਡੇ ਸੀਗੇ।